ਜਿੱਥੇ ਵੀ ਸਾਡੇ ਇਲੈਕਟਡ ਕੌਂਸਲਰ ਨੇ, ਜੋ ਸਿਸਟਮ ਚੱਲਿਆ ਆ ਰਿਹਾ ਹੈ, ਜੋ ਹਾਊਸ ਦੀ ਮਰਿਆਦਾ ਹੈ, ਉੱਥੇ ਉਹਨਾਂ ਦਾ ਨਾਂ ਲਿਖਿਆ ਜਾਣਾ ਕੌਂਸਲਰ ਜਿਹੜਾ ਜਿੱਤਿਆ ਹੋਇਆ। ਇਹ ਕੀ ਕਰਦੇ ਆ, ਸਾਡੇ ਕੌਂਸਲਰ ਜਿਹੜੇ ਜਿੱਤੇ ਆ ਕਾਂਗਰਸ ਪਾਰਟੀ ਤੋਂ, ਉਹਨਾਂ ਦਾ ਨਾਂ ਨਹੀਂ ਲਿਖਿਆ ਜਾਂਦਾ। ਜਿੱਥੇ ਜਿਹੜੇ ਉੱਥੋਂ ਡਿਫੀਟਡ ਨੇ, ਜਿਹੜੇ ਹਰੇ ਨੇ ਜਾਂ ਕੋਈ ਇਹਨਾਂ ਦੇ ਵਾਰਡ ਦਾ ਪ੍ਰਧਾਨ, ਉਹਨਾਂ ਦਾ ਨਾਂ ਮੋਟੇ-ਮੋਟੇ ਅਕਸ਼ਰਾਂ ਦੇ ਲਿਖਿਆ ਜਾਂਦਾ। ਔਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਤੇ ਸਾਡੇ ਕੌਂਸਲਰ ਦਾ ਨਾਂ ਲਿਖਿਆ ਜਾਊਗਾ ਤੇ ਜਾਂ ਫਿਰ ਉੱਥੇ ਕੋਈ ਬੋਰਡ ਨਹੀਂ ਲੱਗੂਗਾ।
ਨਹੀਂ, ਬਾਬਾ ਸਾਹਿਬ ਨੇ ਤਾਂ ਐਲਾਨ ਕੀਤਾ ਵੀ ਕੱਲ ਤੋਂ 11 ਵਜੇ ਦੀ ਸ਼ੁਰੂਆਤ ਹੈ।
ਹਾਂ, ਅਸੀਂ ਕੱਲ੍ਹ 11 ਵਜੇ ਅਸੀਂ ਜਾਵਾਂਗੇ ਵਾਲੀਆ ਜੀ ਦੇ, ਮਿਸਟਰ ਵਾਲੀਆ ਜਿਹੜੇ ਕੌਂਸਲਰ ਨੇ ਨੌਰਥ ਦੇ ਵਿੱਚ।
ਕਿਹਦੇ ਕੱਲ ਸ਼ੁਰੂਆਤ ਕਿਹਨਾਂ ਤੋਂ ਕਰਨੀ ਹੈ, ਕਿੱਥੋਂ?
ਅੱਜ ਕਾਂਗਰਸ ਪਾਰਟੀ ਜਲੰਧਰ ਵੱਲੋਂ ਨਗਰ ਨਿਗਮ ਦਫ਼ਤਰ ਦੇ ਬਾਹਰ ਮਾੜੀ ਕਾਰਗੁਜ਼ਾਰੀ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਵਿੱਚ ਪਹੁੰਚੇ ਕਾਂਗਰਸ ਆਗੂਆਂ ਅਤੇ ਵਰਕਰਾਂ ਵੱਲੋਂ ਨਗਰ ਨਿਗਮ ਦੇ ਮੇਅਰ, ਕਮਿਸ਼ਨਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਜ਼ਿਲ੍ਹਾ ਕਾਂਗਰਸ ਪ੍ਰਧਾਨ ਰਜਿੰਦਰ ਬੇਰੀ, ਅਵਤਾਰ ਸਿੰਘ ਜੂਨੀਅਰ, ਬਾਵਾ ਹੈਨਰੀ ਅਤੇ ਸੁਰਿੰਦਰ ਕੌਰ ਹਲਕਾ ਇੰਚਾਰਜ ਜਲੰਧਰ ਵੈਸਟ ਵੱਲੋਂ ਇਸ ਪ੍ਰਦਰਸ਼ਨ ਦੀ ਅਗਵਾਈ ਕੀਤੀ ਗਈ। ਇਸ ਪ੍ਰਦਰਸ਼ਨ ਵਿੱਚ ਰਜਿੰਦਰ ਬੇਰੀ ਨੇ ਟੈਂਡਰਾਂ ਵਿੱਚ ਹੋ ਰਹੀ ਵੱਡੇ ਪੱਧਰ ਤੇ ਘਪਲੇਬਾਜ਼ੀ, ਡਾਕਟਰ BR Ambedkar ਚੌਂਕ ਤੋਂ ਕਪੂਰਥਲਾ ਚੌਂਕ ਤੱਕ ਜਾਣ ਵਾਲੀ ਸੜਕ ਦੀ ਮਾੜੀ ਹਾਲਤ ਦਾ ਮੁੱਦਾ ਚੁੱਕਿਆ ਅਤੇ ਅਵਤਾਰ ਹੈਨਰੀ ਜੂਨੀਅਰ, ਬਾਵਾ ਹੈਨਰੀ ਨੇ ਲੰਬਾ ਪਿੰਡ ਚੌਂਕ ਤੋਂ ਜੰਡੂ ਸਿੰਘਾ ਰੋਡ ਦਾ ਮੁੱਦਾ ਚੁੱਕਿਆ ਅਤੇ ਨੀਂਹ ਪੱਥਰਾਂ ਉੱਪਰ ਹਾਰੇ ਹੋਏ ਆਮ ਪਾਰਟੀ ਦੇ ਉਮੀਦਵਾਰਾਂ ਦਾ ਮੁੱਦਾ ਚੁੱਕਿਆ ਅਤੇ ਕੱਲ੍ਹ ਨੂੰ ਵੱਡਾ ਐਲਾਨ ਕਰਦੇ ਹੋਏ ਕਿਹਾ ਕਿ ਵਾਰਡ ਨੰਬਰ 2 ਤੇ ਲਗਾਇਆ ਗਿਆ ਨੀਂਹ
ਪ੍ਰਦਰਸ਼ਨ ਕੀਤਾ ਗਿਆ ਨਗਰ ਨਿਗਮ ਦੇ ਬਾਹਰ ਉਹਦਾ।
ਦੇਖੋ, ਨਗਰ ਨਿਗਮ ਦੇ ਬਾਹਰ ਅੱਜ ਅਸੀਂ ਡਿਸਟ੍ਰਿਕਟ ਕਾਂਗਰਸ ਕਮੇਟੀ ਵੱਲੋਂ ਧਰਨਾ ਰੱਖਿਆ। 2 ਮਹੀਨੇ ਪਹਿਲਾਂ ਵੀ ਇੱਥੇ ਧਰਨਾ ਰੱਖਿਆ ਸੀਗਾ। ਜੋ ਅੱਜ ਨਗਰ ਨਿਗਮ ਦੇ ਹਾਲਾਤ ਨੇ, ਉਹਦੇ ਬਾਰੇ ਅਸੀਂ ਸਾਰਿਆਂ ਦੇ ਨਾਲ ਵਿਚਾਰ ਸਾਂਝੇ ਕੀਤੇ ਆ। ਬੜੀ ਵੱਡੀ ਕਰਪਸ਼ਨ ਹੋ ਰਹੀ ਹੈ ਨਗਰ ਨਿਗਮ ਦੇ ਵਿੱਚ। ਜਿਹੜੇ ਇਹਨਾਂ ਦੇ ਚਹੇਤੇ ਠੇਕੇਦਾਰ ਨੇ, ਉਹਨਾਂ ਕੋਲ ਐਡਵਾਂਸ ਕੰਮ ਕਰਾ ਲੈਂਦੇ ਵੀ ਇਹ ਜਗ੍ਹਾ ਦਾ ਕੰਮ ਕਰਦੇ ਤੂੰ, ਉਹਨੂੰ 2.5% ਲੈਸ ਤੇ ਜਦੋਂ ਕੰਪੀਟੀਸ਼ਨ ਹੁੰਦਾ, ਜਦੋਂ ਸਾਰਿਆਂ ਦੇ ਟੈਂਡਰ ਪੈਂਦੇ, ਉਹ 40 40 35 35% ਲੈਸ ਤੇ ਕੰਮ ਦਿੱਤੇ ਜਾਂਦੇ ਆ। ਕਿੱਡੀ ਵੱਡੀ ਹੇਰਾਫੇਰੀ ਨਗਰ ਨਿਗਮ ਦੇ ਵਿੱਚ ਹੋ ਰਹੀ ਹੈ। ਸੁਪਰ ਸੈਂਕਸ਼ਨ ਦੀ ਗੱਲ ਕਰ ਲਈਏ, ਉੱਥੇ ਵੀ 40 40 ਲੱਖ ਦੇ, 50 50 ਲੱਖ ਰੁਪਏ ਦੇ ਐਸਟੀਮੇਟ ਬਣੇ ਆ, ਲੇਕਿਨ ਕੋਈ ਵੀ ਕੰਮ ਨਹੀਂ ਹੋ ਰਿਹਾ ਪ੍ਰੋਪਰਲੀ। ਜਿੱਥੇ ਸੁਪਰ ਸੈਂਕਸ਼ਨ ਲਾਉਂਦੇ, ਉੱਥੇ ਸੀਵਰ ਬੰਦ ਹੀ ਰਹਿੰਦੇ ਆ। ਹੁਣ ਇਹ ਜੋਨੀ ਵਰੀ ਹੈ, ਸਾਡੇ ਇਹਨਾਂ ਦੇ ਮਦਰ ਕੌਂਸਲਰ ਨੇ, ਇਹਨੇ ਵਿਚਾਰੇ ਨੇ 100 150 ਫਾਈਲ ਮਕਾਨਾਂ ਦੀ ਤਿਆਰ ਕਰਕੇ ਭੇਜੀ ਆ, ਜਿਹੜੇ ਬਾਲਿਆਂ ਵਾਲੀਆਂ ਛੱਤਾਂ ਦੇ। ਜਦੋਂ ਚਿੱਠੀਆਂ ਲੈਣ ਦੀ ਵਾਰੀ ਆਈ, ਉਹ ਕਹਿੰਦੇ ਹਲਕਾ ਇੰਚਾਰਜ ਦੇ ਦਫ਼ਤਰ ਦੇ ਵਿੱਚ ਚਿੱਠੀਆਂ ਭੇਜਤੀਆਂ, ਉੱਥੋਂ ਜਾ ਕੇ ਲਓ। ਮਿਹਨਤ ਕੋਈ ਕਰਦਾ ਪਿਆ ਔਰ ਉਹਦਾ ਫਾਇਦਾ ਕੋਈ ਕਿਸੇ ਨੂੰ, ਕ੍ਰੈਡਿਟ ਕਿਸੇ ਨੂੰ ਜਾ ਕੇ ਦਿੱਤਾ ਜਾ ਰਿਹਾ। ਇਹੋ ਜਿਹੇ ਹਾਲਾਤ ਅਸੀਂ ਕਿਸੇ ਵੀ ਸਰਕਾਰ ਵੇਲੇ ਨਹੀਂ ਦੇਖੇ ਸੀ ਜੋ ਅੱਜ ਹਾਲਾਤ ਹੋਏ।
ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਹੈ ਜਿਹੜੀ ਹੁਣੀ, ਉਹਦਾ ਇੱਕ ਉਦਾਹਰਨ ਕੋਈ ਦੇ ਸਕਦੇ ਵੀ ਜਿਹੜੀ ਭ੍ਰਿਸ਼ਟਾਚਾਰ ਦੀ ਗੱਲ ਕੀਤੀ, ਕੋਈ ਇੱਕ ਉਦਾਹਰਨ ਦੇ ਸਕਦੇ ਵੀ ਕਿਹਦੇ ਨਾਲ ਜਿਹੜਾ ਕੋਈ ਨਾਂ ਦੱਸ।
ਮੈਂ ਕਿਹਾ ਮੈਂ ਤੁਹਾਨੂੰ ਫਾਈਲਾਂ ਕੱਢ ਕੇ ਦਿਖਾ ਦੇਣਾ। ਅਸੀਂ RTI ਪਾਈਆਂ, RTI 'ਚ ਜਵਾਬ ਨਹੀਂ ਦਿੰਦੇ ਵੀ ਉਹ ਜਦੋਂ ਇਹਨਾਂ ਨੇ ਅਖਬਾਰ ਦੇ ਵਿੱਚ ਲਾਉਂਦੇ ਆ ਟੈਂਡਰ, ਉਹ 40 40% ਲੈਸ ਤੇ ਜਾਂਦਾ ਹੈ। ਜਿਹਨੂੰ ਇਹ ਐਡਵਾਂਸ ਕੰਮ ਦਿੰਦੇ, ਉਹ 2.5 2.5% ਦੇ ਆ। ਕੋਈ ਲੈ ਲਓ, ਜਿਹੜਾ DC ਸਾਹਿਬ ਦੀ ਰੈਜ਼ੀਡੈਂਸ਼ੀਅਲ ਦੇ ਸਾਹਮਣੇ ਪਾਰਕ ਬਣਿਆ, ਜਿੱਥੇ ਇਹਨਾਂ ਨੇ ਵਾਲੀਬਾਲ ਦਾ ਔਰ ਬੈਡਮਿੰਟਨ ਦੇ ਕੋਰਟ ਬਣਾਏ ਆ, ਉਹਦੇ ਦੇਖ ਲਓ 2% ਲੈਸ ਤੇ ਆ। ਔਰ ਕਿਹੜੇ ਠੇਕੇਦਾਰ ਨੂੰ ਕੰਮ ਦਿੱਤਾ? ਕਦੇ ਠੇਕੇਦਾਰ ਨੇ ਇੱਥੇ ਠੇਕੇਦਾਰੀ ਨਹੀਂ ਕੀਤੀ, ਉਹਨੂੰ ਕੰਮ ਦੇਈ ਜਾਂਦੇ ਆ। ਇਦਾਂ ਨਹੀਂ ਕਦੇ ਵੀ ਹੋਇਆ ਸੀਗਾ। ਜਿਹੜੇ ਠੇਕੇਦਾਰ ਕਾਰਪੋਰੇਸ਼ਨ ਦੇ ਸੀ, ਉਹਨਾਂ ਨੂੰ ਕੰਮ ਮਿਲਦੇ ਸੀਗੇ, ਤੇ ਜੇ ਹੁਣ ਉਹ ਕੰਪੀਟੀਸ਼ਨ ਦੇ ਕੰਮ ਲੈਂਦੇ, ਉਹਨਾਂ ਦੇ 35% ਲੈਸ ਤੇ। ਤੇ ਜਦੋਂ ਇਹ ਜਿਹੜੇ ਇਹਨਾਂ ਨੇ ਆਪਣੇ ਚਹੇਤੇ ਬੰਦੇ ਲੈ ਕੇ ਆਉਂਦੇ ਅੱਗੇ, ਉਹਨਾਂ ਨੂੰ 2-2 3-3% ਲੈਸ ਤੇ ਕੰਮ।
ਜਿਹੜੇ ਹਾਰੇ ਕੈਂਡੀਡੇਟ ਦੀ ਤੁਸੀਂ ਗੱਲ ਕੀਤੀ ਜਾਂ ਹੋਰ ਉਹਨਾਂ ਦੇ ਜਿਹੜੇ ਵਰਕਰ, ਉਹਨਾਂ ਦਾ ਬੋਰਡ ਦੇ ਉੱਤੇ ਨਾਂ ਹੈਗਾ, ਤੁਹਾਡੇ ਜਿਹੜੇ ਕੌਂਸਲਰ ਉਹਨਾਂ ਦਾ ਨਾਂ ਨਹੀਂ ਹੈਗਾ। ਇਹ ਵੱਡਾ ਮੁੱਦਾ ਸੀ ਉਠਾਇਆ, ਕੀ ਕਹਿਣਾ ਤੁਹਾਡਾ?
ਦੇਖੋ, ਜਿੱਥੇ ਜਿੱਥੇ ਵੀ ਸਾਡੇ ਇਲੈਕਟਡ ਕੌਂਸਲਰ ਨੇ, ਜੋ ਸਿਸਟਮ ਚੱਲਿਆ ਆ ਰਿਹਾ ਹੈ, ਜੋ ਹਾਊਸ ਦੀ ਮਰਿਆਦਾ ਹੈ, ਉੱਥੇ ਉਹਨਾਂ ਦਾ ਨਾਂ ਲਿਖਿਆ ਜਾਣਾ ਕੌਂਸਲਰ ਜਿਹੜਾ ਜਿੱਤਿਆ ਹੋਇਆ। ਇਹ ਕੀ ਕਰਦੇ ਆ, ਸਾਡੇ ਕੌਂਸਲਰ ਜਿਹੜੇ ਜਿੱਤੇ ਆ ਕਾਂਗਰਸ ਪਾਰਟੀ ਤੋਂ, ਉਹਨਾਂ ਦਾ ਨਾਂ ਨਹੀਂ ਲਿਖਿਆ ਜਾਂਦਾ। ਜਿੱਥੇ ਜਿਹੜੇ ਉੱਥੋਂ ਡਿਫੀਟਡ ਨੇ, ਜਿਹੜੇ ਹਰੇ ਨੇ ਜਾਂ ਕੋਈ ਇਹਨਾਂ ਦੇ ਵਾਰਡ ਦਾ ਪ੍ਰਧਾਨ, ਉਹਨਾਂ ਦਾ ਨਾਂ ਮੋਟੇ ਮੋਟੇ ਅਕਸ਼ਰਾਂ 'ਤੇ ਲਿਖਿਆ ਜਾਂਦਾ ਹੈ। ਸਾਡੀ ਮੇਅਰ ਸਾਹਿਬ ਨੂੰ ਰਿਕੁਐਸਟ ਵੀ ਸੀ, ਮਿਲ ਕੇ ਵੀ ਗਏ ਆ, ਕਹਿੰਦੇ ਕਰਾਂਗੇ ਕਰਾਂਗੇ, ਲੇਕਿਨ ਕਰਦੇ ਨਹੀਂਗੇ। ਔਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਤੇ ਸਾਡੇ ਕੌਂਸਲਰ ਦਾ ਨਾਂ ਲਿਖਿਆ ਜਾਊਗਾ ਤੇ ਜਾਂ ਫਿਰ ਉੱਥੇ ਕੋਈ ਬੋਰਡ ਨਹੀਂ ਲੱਗੂਗਾ।
ਨਹੀਂ, ਬਾਬਾ ਸਾਹਿਬ ਨੇ ਤਾਂ ਐਲਾਨ ਕੀਤਾ ਵੀ ਕੱਲ੍ਹ ਤੋਂ 11 ਵਜੇ ਦੀ ਸ਼ੁਰੂਆਤ ਹੈ।
ਹਾਂ, ਅਸੀਂ ਕੱਲ੍ਹ 11 ਵਜੇ ਅਸੀਂ ਜਾਵਾਂਗੇ ਵਾਲੀਆ ਜੀ ਦੇ, ਮਿਸਟਰ ਵਾਲੀਆ ਜਿਹੜੇ ਕੌਂਸਲਰ ਨੇ ਨੋਰਥ ਦੇ ਵਿੱਚ ਰੇਰੂ ਚੋਂ, ਉੱਥੇ ਅਸੀਂ ਸ਼ੁਰੂਆਤ ਕਰਾਂਗੇ।
ਕਿਹਦੇ ਕੱਲ੍ਹ ਸ਼ੁਰੂਆਤ ਕਿਹਨਾਂ ਤੋਂ ਕਰਨੀ ਹੈ, ਕਿੱਥੋਂ? ਹਾਂਜੀ, ਅੱਜ ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਜਿਹੜੀ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਜਾ ਰਹੀ ਹੈ, ਕੀ ਭ੍ਰਿਸ਼ਟਾਚਾਰ?
ਦੇਖੋ, ਇੱਥੇ ਭ੍ਰਿਸ਼ਟਾਚਾਰ ਹੀ ਆ, ਹੋਰ ਕੁਛ ਨਹੀਂ। ਜੇ ਆਪਾਂ ਗੱਲ ਕਰੀਏ ਨਾ ਕਿ ਸ਼ਹਿਰ ਵਾਸੀਆਂ ਨੂੰ ਕੋਈ ਸੁੱਖ ਸਹੂਲਤਾਂ ਆ ਜਿਹੜੀਆਂ ਕਾਰਪੋਰੇਸ਼ਨ ਤੋਂ ਹੋਣੀਆਂ ਚਾਹੀਦੀਆਂ, ਨਗਰ ਨਿਗਮ ਜਲੰਧਰ ਜਿਹੜਾ ਨਾ ਜਦੋਂ ਇਹ ਹੋਂਦ ਚ ਆਇਆ ਸੀ ਤੇ ਇੱਕ ਬਹੁਤ ਵਧੀਆ ਸੋਚ ਦੇ ਨਾਲ ਆਇਆ ਸੀ। ਔਰ ਨਗਰ ਨਿਗਮ ਦਾ ਜਿਹੜਾ ਕੰਮ ਹੁੰਦਾ, ਇਹ ਹੁੰਦਾ ਕਿ ਜਿੰਨੇ ਵੀ ਸ਼ਹਿਰ ਵਾਸੀ ਆ ਉਹਨਾਂ ਦੀ ਸਾਰਿਆਂ ਲਈ ਬਿਹਤਰੀ ਲਈ ਕੰਮ ਕਰਨਾ, ਉਹਨਾਂ ਨੂੰ ਜਿਹੜੀਆਂ ਬੇਸਿਕ ਨੀਡਸ ਆ ਉਹ ਉਹਨਾਂ ਦੀਆਂ ਫੁੱਲਫਿਲ ਕਰਨੀਆਂ। ਜੇ ਅਸੀਂ ਪੀਣ ਵਾਲੇ ਪਾਣੀ ਤੋਂ ਲੈ ਕੇ ਗੱਲ ਕਰੀਏ, ਗੰਦਾ ਪਾਣੀ ਸਪਲਾਈ ਹੋ ਰਿਹਾ, ਜੇ ਕੋਈ ਟਿਊਬਵੈੱਲ ਖਰਾਬ ਹੋ ਜਾਂਦਾ ਤਾਂ ਉਹ ਠੀਕ ਨਹੀਂ ਹੁੰਦਾ। ਸੀਵਰੇਜ ਸਿਸਟਮ ਜਿਹੜਾ ਉਹ ਇੰਨਾ ਓਵਰਫਲੋਡ ਰਹਿੰਦਾ ਕਿਉਂਕਿ ਟਰੀਟਮੈਂਟ ਪਲਾਂਟ ਜਿਹੜੇ ਉਹ ਕੰਮ ਹੀ ਨਹੀਂ ਕਰਦੇ ਔਰ ਉਹਨਾਂ ਦੀ ਕਪੈਸਿਟੀ ਵਧਾਉਣ ਲਈ ਕੁਛ ਨਹੀਂ ਕੀਤਾ ਜਾ ਰਿਹਾ, ਔਰ ਨਵੇਂ ਟਰੀਟਮੈਂਟ ਪਲਾਂਟਸ ਜਿਹੜੇ ਬਣਾਉਣੇ ਚਾਹੀਦੇ ਉਹਨਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਕੀਤੀ ਜਾ ਰਹੀ। ਔਰ ਜਦੋਂ ਕਿਤੇ ਉੱਥੇ ਜਾ ਕੇ ਦੇਖਿਆ ਫੋਲੜੀਵਾਲ ਜਾਂ ਹੋਰ ਜਿੰਨੇ ਵੀ ਸਾਡੇ ਟਰੀਟਮੈਂਟ ਪਲਾਂਟ ਆ, ਔਰ ਇੰਨੇ ਮਾੜੇ ਹਾਲਾਤ, ਓਵਰਫਲੋਡ ਹੈਗੇ ਆ, ਔਰ ਜਿਹੜੀ ਮਸ਼ੀਨਰੀ ਆ ਬਹੁਤ ਘੱਟ ਕਪੈਸਿਟੀ ਵਾਲੀ ਆ ਉਹਦੇ ਲਈ। ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਵੀ ਬਾਰਿਸ਼ਾਂ ਘੱਟ ਵੱਧ ਪੈ ਜਾਂਦੀਆਂ, ਹੜ੍ਹ ਪਹਿਲਾਂ ਵੀ ਆ ਜਾਂਦੇ ਆ ਜਦੋਂ ਬਾਰਿਸ਼ਾਂ ਜ਼ਿਆਦਾ ਪੈਂਦੀਆਂ, ਪਰ ਜੋ ਇਸ ਵਾਰੀ ਹੋਇਆ ਕਾਰਪੋਰੇਸ਼ਨ ਦੀ ਨਲਾਇਕੀ ਕਰਕੇ, ਕਾਰਪੋਰੇਸ਼ਨ ਨੇ ਟਰੀਟਮੈਂਟ ਪਲਾਂਟਸ ਦੀ ਜਿਹੜੀ ਮਸ਼ੀਨਰੀ ਆ ਉਹ ਲਗਾਤਾਰ ਜਿਹੜੀ ਆ ਘੰਟਿਆਂ ਬੱਧੀ ਬੰਦ ਰੱਖੀ, ਜਿਹਦੇ ਕਰਕੇ ਇਹ ਹੋਇਆ ਕਿ ਜਲੰਧਰ ਦੇ ਵਿੱਚ ਜਿੰਨੇ ਵੀ ਬਿਜ਼ਨਸਮੈਨ ਆ, ਜਿੰਨੇ ਉਹਨਾਂ ਦੇ ਬੇਸਮੈਂਟ ਬਣੇ ਆ, ਉਹ ਸਾਰੇ ਭਰ ਗਏ, ਕਰੋੜਾਂ ਦਾ ਨੁਕਸਾਨ ਹੋਇਆ। ਆਮ ਜਨਤਾ ਜਿੱਥੇ ਰਹਿੰਦੀ ਆ ਘਰਾਂ ਦੇ ਵਿੱਚ, ਜਿਨ੍ਹਾਂ ਦੇ ਘਰ ਨੀਵੇਂ ਸੀ ਉਹ ਤਾਂ ਡੁੱਬ ਹੀ ਗਏ, ਜਿਨ੍ਹਾਂ ਦੇ ਚੰਗੇ ਸੀਗੇ ਉੱਚੇ ਘਰ, ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜ ਗਿਆ। ਇਹ ਸਿਰਫ ਤੇ ਸਿਰਫ ਜਲੰਧਰ ਕਾਰਪੋਰੇਸ਼ਨ ਦੀ ਨਲਾਇਕੀ ਆ। ਔਰ ਮੈਨੂੰ ਲੱਗਦਾ ਕਿ ਇੱਥੇ ਸ਼ਹਿਰ ਦੀ ਬਿਹਤਰੀ ਵਾਸਤੇ ਕੰਮ ਦਾ ਕੀ ਕਰਨਾ, ਕਦੀ ਸੋਚਿਆ ਵੀ ਨਹੀਂ ਇਹਨਾਂ ਨੇ।
ਨਹੀਂ, ਜੇ ਦੇਖਿਆ ਜਾਵੇ ਆਮ ਆਦਮੀ ਪਾਰਟੀ ਦੇ ਜੋ ਇਸ ਵੇਲੇ, ਕਿਉਂਕਿ ਚੁਣਾਵ ਵੀ ਇੱਕ ਜਿਹੜੀ ਪੰਚਾਇਤੀ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਚੁਣਾਵ ਵੀ ਹੈਗੇ, ਔਰ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਜਾ ਰਿਹਾ ਕਿ ਪੰਜਾਬ ਦੇ ਵਿੱਚ 44,000 ਕਿਲੋਮੀਟਰ ਜਿਹੜੀਆਂ ਸੜਕਾਂ ਹੈਗੀਆਂ ਉਹ ਬਣ ਚੁੱਕੀਆਂ, ਪਿੰਡਾਂ ਦਾ ਜਿਹੜਾ ਵਿਕਾਸ, ਸ਼ਹਿਰਾਂ ਦੀ ਜੋ ਸਥਿਤੀ ਆ ਤੁਸੀਂ ਸਾਰਾ ਬਿਆਨ ਕੀਤਾ ਤੇ ਸਾਰਾ ਇੱਥੇ ਕੀ ਕਹਿਣਾ ਤੁਹਾਡਾ?
ਉਹ ਪ੍ਰਚਾਰ ਹੀ ਆ। ਹਾਥੀ ਕੇ ਦਾਂਤ ਖਾਣੇ ਕੇ ਔਰ ਦਿਖਾਣੇ ਕੇ ਔਰ, ਉਹ ਸਿਰਫ ਪ੍ਰਚਾਰ ਆ। ਗੱਲੀਂ ਬਾਤੀਂ ਮੈਂ ਵੱਡੀ ਤਾਂ ਕਰਤੂਤੀ ਮੇਰੀ ਭੈਣ। ਜਦੋਂ ਇਹ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਆ, ਇਹ ਪ੍ਰਚਾਰ ਕਰਨ ਵਿੱਚ ਨੰਬਰ 1 ਆ, ਕਿਉਂਕਿ ਕਮੇਡੀਅਨ ਆ, ਇਹ ਸਟੇਜ ਤੇ ਕਮੇਡੀ ਕਰਦਾ ਸੀ। ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ, ਇਹ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਸਟੇਜ ਤੇ ਕਮੇਡੀ ਕਰਦੇ ਸੀ। ਇਹਨਾਂ ਨੇ ਉਹੀ ਕਮੇਡੀ ਪੰਜਾਬ ਦੇ ਲੋਕਾਂ ਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ। ਇੱਥੇ ਜਿਹੜਾ ਵਿਕਾਸ ਨਾਂ ਦਾ ਕੋਈ ਚੀਜ਼ ਨਹੀਂ ਹੈਗੀ ਔਰ ਇਹਨਾਂ ਦੀ ਡਿਕਸ਼ਨਰੀ ਦੇ ਵਿੱਚ ਵਿਕਾਸ ਨਾਂ ਦਾ ਕੋਈ ਸ਼ਬਦ ਨਹੀਂ ਹੈਗਾ। ਤੁਸੀਂ ਵਿਕਾਸ ਦੀਆਂ ਗੱਲਾਂ ਕਰਦੇ ਆ, ਝੂਠੇ ਲਾਰੇ ਲਾਉਂਦੇ ਆ, ਝੂਠੇ ਵਾਅਦੇ ਕਰਦੇ ਆ। ਆ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਅਜੇ ਤੱਕ ਤਾਂ ਪੂਰਾ ਨਹੀਂ ਹੋਇਆ। ਆ ਹੁਣ ਜਿਹੜੇ ਇਹਨਾਂ ਦਾ ਇੱਕੋ ਹੀ ਕੰਮ ਆ, ਲੁੱਟ ਖਸੁੱਟ ਕਰੋ, ਆਪਣੇ ਜਿਹੜੇ ਝਾੜੂ ਵਾਲੇ ਬੰਦੇ ਇੱਧਰ ਉੱਧਰੋਂ ਲਿਆ ਕੇ ਪੰਜਾਬ ਦੇ ਵਿੱਚ ਉਹਨਾਂ ਨੂੰ ਆਲਾ ਜਿਹੜੇ ਅਹੁਦੇ ਦਿੱਤੇ ਜਾਣ, ਉੱਥੋਂ ਲੁੱਟ ਖਸੁੱਟ ਕਰੋ, ਆਪਣੇ ਬੰਦੇ ਉੱਚੀਆਂ ਪੋਸਟਾਂ ਤੇ ਆਲਾ ਪੋਸਟਾਂ ਤੇ ਐਡਜਸਟ ਕਰੋ, ਚਾਹੇ ਉਹ ਰਾਜ ਸਭਾ ਹੋਵੇ ਚਾਹੇ ਕੁਛ ਵੀ ਹੋਵੇ, ਆਲਾ ਪੋਸਟਾਂ ਜਿਹੜੀਆਂ ਇਹਨਾਂ ਨੂੰ ਚਾਹੀਦੀਆਂ, ਕਿਉਂਕਿ ਇਹਨਾਂ ਨੇ ਇੱਥੋਂ ਪੈਸਾ ਇਕੱਠਾ ਕਰਨਾ। ਇਹਨਾਂ ਨੂੰ ਪਤਾ ਕਿ ਮੁੜ ਕੇ ਸਾਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ। ਇਹਨਾਂ ਨੂੰ ਜ਼ਿਆਦਾ ਪਤਾ ਆ, ਭਗਵੰਤ ਨੂੰ ਮਾਨ ਨੂੰ ਪਤਾ ਕਿ ਉਹਦੀ ਕਾਰਗੁਜ਼ਾਰੀ ਕੀ ਹੈ। ਭਗਵੰਤ ਮਾਨ ਦੇ ਮੁੱਖ ਮੰਤਰੀਆਂ, ਕੈਬਨਿਟ ਮੰਤਰੀਆਂ ਨੂੰ ਪਤਾ, ਜਿੰਨੇ ਵੀ ਮੰਤਰੀ ਸੰਤਰੀ, ਇਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਸਾਡੀ ਕਾਰਗੁਜ਼ਾਰੀ ਜ਼ੀਰੋ ਆ। ਕਿਸੇ ਵੀ ਮੰਤਰੀ ਦੇ ਹਲਕੇ 'ਚ ਚੱਲ ਜਾਓ, ਤੁਹਾਨੂੰ ਜੇ ਮੰਤਰੀ ਵਾਲਾ ਕੋਈ ਇੱਕ ਵੀ ਕੰਮ ਨਜ਼ਰ ਆ ਜਾਊਗਾ ਸਿਰਫ ਫੋਟੋ ਖਿਚਾਉਣ ਤੋਂ। ਇਹ ਇੰਨੇ ਬੇਸ਼ਰਮ ਲੋਕ ਆ, ਇਹ ਜਦੋਂ ਕਿਸੇ ਦਾ ਕੋਈ ਜਵਾਨ ਪੁੱਤ ਮਰ ਜਾਂਦਾ, ਕਿਸੇ ਦੇ ਘਰ ਕੋਈ ਮਿਸ ਹੈਪਨਿੰਗ ਹੋ ਜਾਂਦੀ ਆ, ਇਹ ਉੱਥੇ ਅਫਸੋਸ ਕਰਨ ਜਾਂਦੇ ਆ, ਕਿਰਿਆ ਅਟੈਂਡ ਕਰਨ ਜਾਂਦੇ ਆ, ਸ਼ਰਧਾਂਜਲੀਆਂ ਦਿੰਦੇ ਆ। ਇੰਨੇ ਬੇਸ਼ਰਮ ਲੋਕ ਆ, ਇਹ ਉੱਥੇ ਵੀ ਕੈਮਰੇ ਲੈ ਕੇ ਜਾਂਦੇ ਆ, ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਨਹੀਂ ਜਾਂਦੇ, ਇਹ ਉੱਥੇ ਰਾਜਨੀਤੀ ਕਰਨ ਜਾਂਦੇ ਆ, ਉੱਥੇ ਕਿਰਿਆ 'ਚ ਬੈਠੇ ਹੁੰਦੇ ਆ। ਔਰ ਇਹਨਾਂ ਦੇ ਜਿਹੜੇ ਹਾਇਰ ਕੀਤੇ ਹੋਏ ਬੰਦੇ ਆ, ਉਹ ਇਹਨਾਂ ਦੀਆਂ ਫੋਟੋ ਖਿੱਚਦੇ ਆ ਵੀ ਆਹ ਦੇਖੋ ਜੀ ਫਲਾਂ ਬੰਦੇ ਦਾ ਜਵਾਨ ਮੁੰਡਾ ਮਰ ਗਿਆ ਤੇ ਇਹ ਉੱਥੇ ਰਾਜਨੀਤੀ ਕਰਨ ਆਏ ਆ। ਇਹ ਆ ਇਹਨਾਂ ਦਾ ਕੰਮ।
ਤੁਸੀਂ 1000 ਰੁਪਏ ਮਹਿਲਾਵਾਂ ਦੀ ਗੱਲ ਕੀਤੀ, ਜੇ ਦੇਖਿਆ ਜਾਵੇ ਹੁਣ ਜਿਹੜੇ ਬਜ਼ੁਰਗ ਹੈਗੇ, ਜਿਹੜੀ ਉਹਨਾਂ ਦੀ ਬੁਢਾਪਾ ਪੈਨਸ਼ਨ ਦੇ ਤੌਰ ਤੇ ਸੀਗਾ ਉਹ ਅੱਗੇ ਮਿਲਦੀ ਸੀ, ਹੁਣ ਉਹ ਸਾਰਾ ਆਨਲਾਈਨ ਹੋ ਗਿਆ। ਲੋਕਾਂ ਨੂੰ ਪਤਾ ਨਹੀਂ, ਕਈ ਵਾਰੀ ਜਿਹੜੇ ਬਜ਼ੁਰਗ ਹੈ, ਜਿਹੜੇ ਹੈਂਡੀਕੈਪਡ ਹੈ ਜਾਂ ਕੋਈ ਨਹੀਂ ਜਾ ਸਕਦੇ, ਇਹਨਾਂ ਵਾਸਤੇ ਤੁਹਾਡਾ ਹੀ ਕਹਿਣਾ ਹੋਵੇ?
ਮੈਂ ਕਿਹਾ ਜਿਹੜਾ ਬੁਢਾਪਾ ਪੈਨਸ਼ਨਾਂ, ਵਿਧਵਾ ਪੈਨਸ਼ਨਾਂ, ਅੰਗਹੀਣਾਂ ਵਾਲੀਆਂ ਪੈਨਸ਼ਨਾਂ, ਬੇਸਹਾਰਾ ਔਰਤਾਂ ਨੂੰ ਜਿਹੜੀਆਂ ਪੈਨਸ਼ਨਾਂ, ਉਹ ਇਹਨਾਂ ਨੇ ਆਨਲਾਈਨ ਕਰਾਉਣ ਦਾ ਇਹੋ ਹੀ ਮਤਲਬ ਆ ਵੀ ਇਹ ਲੋਕਾਂ ਨੂੰ ਕੋਈ ਫੈਸਿਲਿਟੀ ਨਹੀਂ ਦੇਣੀ ਚਾਹੁੰਦੇ। ਇਹਨਾਂ ਨੇ ਤਾਂ ਸਾਡੀ ਸਰਕਾਰ ਵੇਲੇ ਜਿਹੜੀਆਂ ਲੱਗੀਆਂ ਪੈਨਸ਼ਨਾਂ ਸੀ, ਉਹ ਬੰਦ ਕਰ ਦਿੱਤੀਆਂ। ਆਫਲਾਈਨ ਕੰਮ ਹੁੰਦਾ ਸੀ। ਕੋਈ ਵੀ ਸਮਾਜ ਸੇਵੀ ਬੰਦਾ ਜਦੋਂ ਕਿਸੇ ਨੂੰ ਬੀਬੀ ਨੂੰ ਦੁੱਖ 'ਚ ਦੇਖਦਾ ਸੀ ਵੀ ਇਹ ਨੀਡੀ ਆ, ਕੋਈ ਵੀ ਸਮਾਜ ਸੇਵੀ ਬੰਦਾ ਉਹਦਾ ਫਾਰਮ ਫਿਲ ਕਰਦਾ ਸੀ, ਉਹਦਾ ਜਿਹੜਾ ਪ੍ਰੋਸੈਸ ਵਿੱਚੋਂ ਗੁਜ਼ਰਨਾ ਸੀ ਉਹ ਕਰਕੇ ਤਾਂ ਉਹਨਾਂ ਨੂੰ ਚਿੱਠੀ ਘਰ ਲਿਆ ਕੇ ਦਿੰਦਾ ਸੀ। ਇਹਨਾਂ ਨੇ ਆਫਲਾਈਨ ਤਾਂ ਕਰਾਇਆ ਕਿ ਉਹ ਜਿਹੜੇ ਲੋਕ ਕੰਮ ਕਰਦੇ ਆ ਉਹ ਪੈਨਸ਼ਨਾਂ ਨਾ ਲਵਾ ਸਕਣ। ਇਹਨਾਂ ਨੇ ਤਾਂ ਹੌਲੀ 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 ਕਰਕੇ ਸਾਰੀਆਂ ਹੀ ਪੈਨਸ਼ਨਾਂ ਜਿਹੜੀਆਂ ਰੱਦ ਕਰ ਲਈਆਂ। ਜਿਸ ਤਰ੍ਹਾਂ ਇਹਨਾਂ ਨੇ 2 ਰੁਪਏ ਕਿਲੋ ਵਾਲੀ ਕਣਕ ਜਿਹੜੀ ਬੰਦ ਕਰ ਦਿੱਤੀ, ਕਿਤੇ ਇੱਕ ਜਣੇ ਨੂੰ, ਘਰ ਦੇ ਇੱਕ ਮੈਂਬਰ ਨੂੰ 30-35 ਕਿਲੋ ਕਣਕ ਮਿਲਦੀ ਸੀ, ਹੁਣ ਸਿਰਫ 3 ਕਿਲੋ ਮਿਲਦੀ ਆ, ਆਪਣੇ 5 ਕਿਲੋ ਮਿਲਦੀ ਆ, ਔਰ 3 ਮਹੀਨਿਆਂ ਬਾਅਦ 15 ਕਿਲੋ ਮਿਲਦੀ ਇੱਕ ਜੀ ਨੂੰ। ਔਰ ਮੇਰੇ ਕੋਲ ਕੱਲ ਵਿਡੋ ਲੇਡੀਜ਼ ਆਈਆਂ, ਉਹ ਕਹਿੰਦੀਆਂ ਵੀ ਸਾਡੇ ਘਰ ਕੋਈ ਕਮਾਉਣ ਵਾਲਾ ਹੈ ਨਹੀਂ ਤੇ ਸਾਡੇ ਬੱਚਿਆਂ ਦੇ ਨਾਂ ਨਹੀਂ ਐਡ ਕਰਦੇ, ਡੀਪੂਆਂ ਵਾਲੇ ਨਾਂ ਰੱਖ ਕੇ ਜਿਹੜੇ ਉਹ ਵੀ ਇਹਨਾਂ ਦੇ ਪਰੇਸ਼ਾਨ ਹੀ ਆ। ਉਹਨਾਂ ਨੇ ਵੀ ਇਹਨਾਂ ਦੇ ਜਿਹੜੇ ਹਦਾਇਤਾਂ ਉਹਨਾਂ ਦੇ ਮੁਤਾਬਕ ਹੀ ਚੱਲਣਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਲੋਕ ਹਰ ਪੱਖੋਂ ਖੁਸ਼ ਨਹੀਂ ਹੈਗੇ। ਲੋਕ ਤਾਂ ਸ਼ਹਿਰ ਛੱਡ ਕੇ ਜਾਣ ਨੂੰ ਤਿਆਰ ਹੋਏ ਆ। ਨਗਰ ਨਿਗਮ ਜਲੰਧਰ ਦੀ ਕਾਰਗੁਜ਼ਾਰੀ ਦੇਖ ਲਓ, Punjab ਸਰਕਾਰ ਦੀ ਜਿਹੜੀ ਮਾੜੀ ਕਾਰਗੁਜ਼ਾਰੀ ਦੇ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਬਾਬਾ ਹੈਨਰੀ ਜਿੰਦਾਬਾਦ।